ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਕਸਹਿਰੇ ਦੀ ਜਿਹੜੀ ਕਟਿੰਗ ਹੈ ਉਹ ਕਰਾਂਗੇ, ਅਸੀਂ ਦੱਸਾਂਗੇ ਵੀ ਅਸੀਂ ਕਿੱਦਾਂ ਕਟਿੰਗ ਕਰਦੇ ਹਾਂ ਇਹਦੀ। ਸਭ ਤੋਂ ਪਹਿਲਾਂ ਜੀ ਆਪਾਂ ਜਿਹੜਾ ਕਸਹਿਰੇ ਦਾ ਨਾਪ ਲੈਣਾ ਹੈਗਾ, ਆਹ ਦੇਖੋ ਆਹ ਕਸਹਿਰਾ ਇੱਕ ਬਣਿਆ ਹੋਇਆ ਹੈਗਾ, ਇਹਦੀ ਆਪਾਂ ਚੌੜਾਈ ਮਿਣਾਂਗੇ। ਇੱਥੋਂ ਮਿਣਨੀ ਹੈ ਨੇਫੇ ਕੋਲੋਂ। ਚੌੜਾਈ ਜੀ ਉਨਤਾਲੀ ਇੰਚ ਹੈ ਇਹਦੀ। ਇਹ ਜੀ ਚੌੜਾਈ ਉਨਤਾਲੀ ਇੰਚ ਹੈ, ਦੋ ਇੰਚ ਆਪਾਂ ਨੇ ਘੱਟ ਰੱਖਣਾ, ਸੈਂਤੀ ਇੰਚ ਕਟਿੰਗ ਹੋ ਜੂ ਇਹਦੀ, ਸੈਂਤੀ ਇੰਚ ਕੱਟਿਆ ਜਾਊਗਾ। ਇਹ ਜੀ ਰੇਬ ਹੋ ਕੇ ਉਨਤਾਲੀ ਇੰਚ ਹੀ ਬਣ ਜੂ ਆਪਣਾ ਕਸਹਿਰਾ ਜਿਹੜਾ। ਇਸ ਤੋਂ ਬਾਅਦ ਜੀ ਆਪਾਂ ਨੇ ਇਹਦੀ ਲੰਬਾਈ ਦਾ ਨਾਪ ਲੈਣਾ। ਆਹ ਆਪਾਂ ਚੌੜਾਈ ਦਾ ਲਿਆ ਜੀ, ਆਹ ਲੰਬਾਈ ਦਾ। ਲੰਬਾਈ ਹੈਗੀ ਜੀ ਦਸ ਇੰਚ ਤਿਆਰ। ਇਹ ਆਪਾਂ ਨੇ ਜੀ ਪੰਜ ਇੰਚ ਐਕਸਟਰਾ ਲੈਣਾ, ਪੰਦਰਾਂ ਇੰਚ ਕਟਿੰਗ ਕਰਨੀ ਹੈ ਇਹਦੀ, ਪੰਦਰਾਂ ਇੰਚ ਕਟਿੰਗ ਕਰਾਂਗੇ ਜੀ ਇਹਦੀ। ਆਹ ਲੰਬਾਈ ਆ ਗਈ ਜੀ, ਆਹ ਇਹਦੀ ਆ ਗਈ ਚੌੜਾਈ ਜੀ ਉਨਤਾਲੀ ਇੰਚ। ਹਾਂਜੀ, ਹੁਣ ਆਪਾਂ ਕਟਿੰਗ ਕਰਦੇ ਹਾਂ। ਇਹਦੀ ਚੌੜਾਈ ਹੈ ਜਿਹੜੀ, ਇਹ ਆਪਾਂ ਦੋ ਇੰਚ ਘੱਟ ਰੱਖਾਂਗੇ, ਸੈਂਤੀ ਇੰਚ ਕੱਟਿਆ ਜਾਊ, ਕਿਉਂਕਿ ਇਹਨੇ ਰੇਬ ਹੋ ਕੇ ਵੱਧ ਹੀ ਜਾਣਾ ਜੀ। ਇਹ ਆਪਾਂ ਹੁਣ ਸਕੇਲ ਨਾਲ ਸਿੱਧੀ ਲਾਈਨ ਮਾਰ ਲਾਂਗੇ। ਇਹਦੀ ਕਟਿੰਗ ਕਰ ਲੈਣੀ ਹੈ ਜੀ। ਆਪਾਂ ਕਸਹਿਰੇ ਨੂੰ ਕੰਨੀ ਲੋਟ ਵੀ ਕੱਟ ਸਕਦੇ ਹਾਂ। ਆ ਦੇਖੋ ਜਿਵੇਂ ਹੁਣ ਆਪਾਂ ਨੇ ਕਟਿੰਗ ਪੀਸ ਦੀ ਕਟਿੰਗ ਕੀਤੀ ਹੈਗੀ, ਇਹਨੂੰ ਦੂਸਰੇ ਇਦਾਂ ਆਪਾਂ ਨੇ ਲੋਟ ਵੀ ਐਵੇਂ ਕੱਟ ਸਕਦੇ ਹਾਂ ਜੀ ਆਪਾਂ। ਹੁਣ ਆਪਾਂ ਨੇ ਕੰਨੀ ਲੋਟ ਕੱਟਿਆ। ਹੁਣ ਜੀ ਆਪਾਂ ਇਹਦਾ ਬੁੱਗ ਬਣਾਵਾਂਗੇ ਇੱਧਰੋਂ, ਆਹ ਜਿਹੜੀ ਇੱਧਰੋਂ ਸਿਲਾਈ ਲੱਗ ਜੂਗੀ। ਪਹਿਲਾਂ ਆਪਾਂ ਜੀ ਇਹ ਸਿਲਾਈ ਲਗਾਉਣੇ ਆ, ਆਹ ਸਿਲਾਈ ਲਗਾਉਣੇ ਆ ਜੀ ਆਪਾਂ। ਜਿਹੜੀ ਕਸਹਿਰੇ ਦੀ ਆਹ ਸਿਲਾਈ ਹੈ ਜਿਹੜੀ, ਇਹ ਲਗਾਵਾਂਗੇ। ਹਾਂਜੀ, ਆਪਾਂ ਨੇ ਇਹ ਸਿਲਾਈ ਜਿਹੜੀ ਇੱਦਾਂ ਲਗਾ ਲੈਣੀ ਹੈ ਜੀ। ਆ ਦੇਖੋ ਆਪਾਂ ਨੇ ਇੱਦਾਂ ਪੈਰ ਪੈਰ ਦੀ ਜਿਹੜੀ ਇਹ ਸਿਲਾਈ ਹੈ ਲਗਾ ਲੈਣੀ ਹੈ ਦੋਨੋਂ ਸਾਈਡ ਜੀ। ਆ ਟੱਕ ਤੇ ਆ ਆਪਣੀ ਰੱਖ ਲਿਆ ਸਿਲਾਈ ਵਾਲਾ, ਆ ਇੱਧਰ ਸਿਲਾਈ ਲਗਾਉਣੀ ਹੈ ਜੀ, ਇੱਧਰ ਸਿਲਾਈ ਲਗਾਉਣੀ, ਆਪਾਂ ਨੇ ਬੁੱਗ ਬਣਾ ਲੈਣਾ। ਇਹ ਆਹ ਸਿਲਾਈ ਸੀ ਜੀ, ਇਹ ਮਾਰ ਲਈ ਹੈ ਤੇ ਇੱਧਰੋਂ ਆਪਾਂ ਆਹ ਵੀ ਸਿਲਾਈ ਮਾਰ ਲਈ ਹੈ। ਇਹ ਆਪਾਂ ਇੱਕ ਬੁੱਗ ਬਣਾ ਲਿਆ। ਇੱਥੋਂ ਵਿਚਾਲੋਂ ਨਹੀਂ ਕਟਿੰਗ ਕਰਨੀ, ਇਹ ਆਪਾਂ ਰੇਬ ਕੱਟਣਾ। ਇੱਥੇ ਇੰਚੀ ਟੇਪ ਰੱਖਿਆ ਜੀ, ਇੱਦਾਂ ਇੱਧਰ ਇਹ ਆਪਾਂ ਇਹ ਨਿਸ਼ਾਨ ਲਗਾ ਲੈਣਾ।
ਇੱਦਾਂ ਨਿਸ਼ਾਨ ਲਗਾ ਲੈਣਾ ਜੀ। ਤੇ ਆਹ ਆਪਾਂ ਹੁਣ ਕਟਿੰਗ ਕਰਾਂਗੇ। ਉੱਪਰਲੇ ਪੀਸ 'ਚ ਹੀ ਕਟਿੰਗ ਕਰਨੀ ਹੈ। ਉੱਪਰਲੇ ਪੀਸ 'ਚ ਹੀ ਆਪਾਂ ਕਟਿੰਗ ਕਰਨੀ ਹੈ। ਆਹ ਉੱਪਰਲਾ ਪੀਸ ਆਪਾਂ ਨੇ ਉੱਪਰਲੇ ਪੀਸ 'ਚ ਹੀ ਕਟਿੰਗ ਕਰਨੀ ਹੈ ਜੀ। ਦੇਖੋ, ਇਹਦਾ ਕੱਟ ਲੈਣਾ, ਧਿਆਨ ਨਾਲ ਕੱਟਣਾ ਵੀ ਨੀਚੇ ਵਾਲਾ ਕੱਪੜਾ ਨਾ ਕੱਟਿਆ ਜਾਵੇ। ਚੰਗੀ ਤਰ੍ਹਾਂ ਜੀ ਕੱਟ ਲੈਣਾ। ਆਹ ਜੀ ਹੁਣ ਆਪਾਂ ਕੱਟ ਲਿਆ। ਕਟਿੰਗ ਕਰਨ ਤੋਂ ਬਾਅਦ ਜੀ ਹੁਣ ਆਪਾਂ ਨੇ ਆਹ ਦੋਵੇਂ ਖੂੰਜੇ ਫੜਨੇ ਨੇ। ਆਹ ਦੇਖੋ, ਦੇਖੋ ਜੀ, ਇਹ ਖੂੰਜਿਆਂ ਤੋਂ ਫੜਿਆ ਆਪਾਂ ਨੇ। ਆਹ ਦੇਖੋ, ਇਹ ਜਿਹੜੀ ਹੁਣ ਆਪਣੇ ਕਸ਼ਹਿਰੇ ਦੀ ਜਿਹੜੀ ਕਟਿੰਗ ਹੈ ਉਹ ਹੋ ਜੂਗੀ। ਬਸ ਹੁਣ ਆਪਾਂ ਮੂਹਰੀਆਂ ਤੇ ਨਿਸ਼ਾਨ ਲਗਾਵਾਂਗੇ ਜੀ ਤੇ ਨੇਫਾ, ਬਸ ਬਾਕੀ ਇਹਦੀ ਸਿਲਾਈ ਹੋ ਜੂ ਜੀ। ਹੁਣ ਜੀ ਆਪਾਂ ਮੂਹਰੀ ਦਾ ਤੇ ਨੇਫੇ ਦਾ ਨਿਸ਼ਾਨ ਲਗਾਉਣੇ ਆ। ਆਹ ਦੇਖੋ ਜੀ, ਹੁਣ ਜੀ ਆਪਾਂ ਇੱਥੋਂ ਪਹਿਲਾਂ ਇੱਕ ਇੰਚ ਤੇ ਇੱਥੇ ਚਿੜੀ ਬਣਾਉਣੀ ਹੈ ਜੀ, ਉਹ ਟੱਕ ਲਗਾਉਣਾ ਵਿਚਾਲੇ। ਚਿੜੀ ਇਹਦੀ ਦੋਨੇ ਸਾਈਡ ਬਣ ਜਾਂਦੀ ਹੈ। ਇੱਕ ਇੰਚ ਤੇ ਜੀ ਇੱਥੇ ਟੱਕ ਲਗਾਉਣਾ। ਹੁਣ ਜੀ ਆਪਾਂ ਇੱਧਰਲੀ ਸਾਈਡ ਲਾਉਣਾ ਹੈ ਮੂਹਰੀ ਦਾ ਨਿਸ਼ਾਨ। ਮੂਹਰੀ ਜੀ ਆਪਾਂ ਉਹ ਤੇ ਆਪਣੇ ਕਸ਼ਹਿਰਾ ਜਿਹੜਾ ਪੁਰਾਣਾ ਉਹ ਤੇ ਮਿਣ ਲੈਣੀ ਆ ਵੀ ਆਪਾਂ ਨੂੰ ਕਿੰਨੀ ਮੂਹਰੀ ਚਾਹੀਦੀ ਹੈ, ਫਿਰ ਆਪਾਂ ਜੀ ਇੱਥੇ ਨਿਸ਼ਾਨ ਲਗਾਵਾਂਗੇ। ਹਾਂਜੀ, ਹੁਣ ਆਪਾਂ ਨੇ ਆ ਜਿਹੜਾ ਪੁਰਾਣਾ ਕਸ਼ਹਿਰਾ ਇਹ ਤੋਂ ਮਿਣ ਲੈਣੀ ਹੈ ਵੀ ਮੂਹਰੀ ਕਿੰਨੀ ਹੈ। ਮੂਹਰੀ ਜੀ ਹੈਗੀ ਚੌਦਾਂ ਚੌਦਾਂ ਕੁ ਇੰਚ ਹੈ ਜੀ, ਇੱਕ ਦੋ ਪੁਆਇੰਟ ਘੱਟ ਹੈ, ਪੌਣੇ ਚੌਦਾਂ ਕੁ ਇੰਚ ਹੈ। ਇਹ ਜੀ ਆਪਾਂ ਇੱਕ ਇੰਚ ਘੱਟ ਰੱਖਾਂਗੇ ਮੂਹਰੀ ਦੇ, ਜਦ ਆਪਾਂ ਨਿਸ਼ਾਨ ਲਗਾਉਣਾ ਇੱਕ ਇੰਚ ਘੱਟ ਰੱਖਾਂਗੇ ਜੀ। ਮੂਹਰੀ ਜੀ ਹੈਗੀ ਚੌਦਾਂ ਇੰਚ, ਆਪਾਂ ਨੇ ਇੱਕ ਇੰਚ ਘੱਟ ਰੱਖਣਾ ਕਿਉਂਕਿ ਰੇਬ ਹੋਣ ਕਰਕੇ ਜੀ ਇਹ ਵੱਧ ਜੂ। ਆਪਾਂ ਜੀ ਤੇਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ। ਆਹ ਦੇਖੋ ਜੀ, ਆਹ ਆਪਣੀ ਝੋਲੀ ਆ ਗਈ। ਆਹ ਜੀ ਇੱਧਰ ਮੂਹਰੀ ਰੱਖੀ ਜਾਊਗੀ, ਇੱਧਰ ਆਪਾਂ ਜੀ ਨੇਫਾ ਬਣੂਗਾ ਆਪਣਾ।
ਹੁਣ ਜੀ ਇੱਥੇ ਆਪਾਂ ਇੱਕ ਛੋਟਾ ਜਿਹਾ ਟੱਕ ਲਗਾ ਕੇ, ਪਹਿਲਾਂ ਜੀ ਇੱਥੇ ਆਪਾਂ ਟੱਕ ਲਗਾਵਾਂਗੇ। ਜਿੱਥੇ ਆਪਣਾ ਟੱਕ ਲੱਗਿਆ ਹੋਇਆ ਜੀ ਉੱਥੇ ਤੱਕ ਕਟਿੰਗ ਕਰਨੀ ਹੈ। ਇੱਦਾਂ ਹੀ ਦੂਸਰਾ ਪੀਸ ਕੱਟ ਲੈਣਾ। ਹਾਂਜੀ, ਆਹ ਦੇਖੋ, ਇਹ ਆਪਣੀਆਂ ਹੁਣ ਮੂਹਰੀਆਂ ਕੱਟੀਆਂ ਗਈਆਂ ਇੱਥੋਂ, ਆਹ ਝੋਲੀ ਰਹਿ ਗਈ ਜੀ। ਆਹ ਮੂਹਰੀ ਆ ਗਈ ਜੀ। ਆਹ ਇਧਰੋਂ ਨੇਫਾ ਮੁੜ ਜੂ ਜੀ, ਚਿੜੀ ਬਣੂਗੀ। ਜਿਹੜੀ ਇਹ ਮੂਹਰੀ ਹੈ ਜੀ, ਇਹ ਤੇ ਆਪਾਂ ਬਰੀਕ ਮੂਹਰੀ ਲਾਵਾਂਗੇ। ਇਹ ਮੰਮੀ ਦਾ ਜਿਹੜਾ ਕਸ਼ਹਿਰਾ ਹੈਗਾ, ਇਹ ਤੇ ਬਰੀਕ। ਆਪਾਂ ਜਿਹੜੇ ਹੁਣ ਸਿੱਖ ਭਾਈ ਨੇ ਜੀ, ਉਹ ਚੌੜੀ ਮੂਹਰੀ ਵੀ ਲਗਾਉਂਦੇ ਨੇ। ਇਹ ਜੀ ਹੁਣ ਬਰੀਕ ਮੂਹਰੀ ਲਾਵਾਂਗੇ ਇੱਥੇ ਆਪਾਂ। ਆਹ ਦੇਖੋ ਜੀ, ਆਪਣੀ ਜਿਹੜੀ ਕਸ਼ਹਿਰੇ ਦੀ ਕਟਿੰਗ ਹੈ ਇਹ ਹੋ। ਦੱਸਣਾ ਵੀ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ। ਅਗਲੀ ਵੀਡੀਓ 'ਚ ਫਿਰ ਮਿਲਾਂਗੇ ਜੀ, ਧੰਨਵਾਦ।